ਡੇਲੀ ਨਵੇਂ ਨਵੀਂ ਡਿਜ਼ਾਈਨਰ ਕਲੈਕਸ਼ਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਜ ਦੀ ਜੋ ਅਸੀਂ ਤੁਹਾਡੇ ਲਈ ਡਰੈਸਿਸ ਲੈ ਕੇ ਆਏ ਹਾਂ, ਇਹਨਾਂ ਦੇ ਵਿੱਚ ਫਸਟ ਜੋ ਹੈ, ਇਹਦੇ ਵਿੱਚ ਸਿੰਗਲ ਕਲਰ ਹੈ ਐਂਡ ਸਿੰਗਲ ਪੀਸ ਹੀ ਹੈ। ਇਹਦੇ 'ਚ ਫੈਬਰਿਕ ਹੈ ਜੀ ਬਟਰ ਸਿਲਕ ਰਹੇਗੀ ਐਂਡ ਜਰੀ ਦਾ ਵਰਕ ਹੋਇਆ ਹੈ ਤੇ ਦੁਪੱਟਾ ਜੋ ਹੈ ਉਹ ਤੁਹਾਨੂੰ ਜੋਰਜਟ ਦਾ ਮਿਲ ਜਾਏਗਾ ਇਹਦੇ ਨਾਲ ਤੇ ਉੱਤੇ ਵੀ ਬੂਟੀ ਵਰਕ ਮਿਲੇਗਾ ਤੁਹਾਨੂੰ ਪ੍ਰੋਪਰ। ਸੈਕਿੰਡ ਜੋ ਉਹ ਵੀ ਸਿੰਗਲ ਕਲਰ ਹੈ, ਉਹਦੇ ਵਿੱਚ ਤੁਹਾਨੂੰ ਸਾਈਜ਼ਸ ਐਂਡ ਵੇਰੀਏਸ਼ਨ ਸਾਰੀ ਮਿਲੇਗੀ ਜੀ। ਤੇ ਇਹਦਾ ਜੋ ਫੈਬਰਿਕ ਜੋ ਹੈ ਸਿਲਕ ਦੇ ਵਿੱਚ ਰਹੇਗਾ, ਦੋਨਾਂ ਦਾ ਇਨਰ ਦੇ ਨਾਲ ਇਨਕਲੂਡਡ ਨੇ, ਬਾਟਮ ਇਨਕਲੂਡ ਹੈ ਐਂਡ ਵਰਕ ਇੱਥੇ ਵੀ ਤੁਹਾਨੂੰ ਸੀਕੁਐਂਸ ਵਰਕ ਮਿਲੇਗਾ। ਇਹਦੇ ਵਿੱਚ ਸਿਲਕ ਕ੍ਰਸ਼ ਮਿਲੇਗੀ ਤੁਹਾਨੂੰ ਤੇ ਫੈਬਰਿਕ ਇਹਦੀ ਵੀ ਬਹੁਤ ਵਧੀਆ, ਆਰਡਰ ਤੁਸੀਂ ਕਰ ਸਕਦੇ ਹੋ ਜੀ। ਡਰੈਸਿਸ ਦੋਨੋਂ ਹੀ ਬਹੁਤ ਵਧੀਆ ਨੇ ਤੇ ਦੋਨੋਂ ਦੇ ਫੈਬਰਿਕ ਵੀ ਵਧੀਆ, ਇੱਕਦਮ ਪਰਫੈਕਟ ਹੈ। ਤੇ ਜੇਕਰ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਤੇ ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ, ਈਮੇਲ ਵੀ ਕਰ ਸਕਦੇ ਹੋ, ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਮਿਲ ਜੇਗੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।